ਜਿਵੇਂ ਸਾਡੇ ਬੱਚੇ ਨੇ ਜੀ, ਇਹ ਡਿੱਗ ਪੈਂਦਾ ਥੱਲੇ, ਇਹਦੀ ਪ੍ਰੋਬਲਮ ਆ, ਬਾਰ-ਬਾਰ ਥੱਲੇ ਡਿੱਗ ਪੈਂਦਾ ਹੈ। ਇਹ ਫਿਰ ਅਸੀਂ ਆਹ ਬਣਾਇਆ ਵਾ ਬੈੱਡ, ਇਹਦੇ ਜੰਗਲੇ ਉੱਚੇ ਕਰਤੇ ਥੋੜੇ ਜਿਹੇ, ਤੇ ਜੇ ਹੁਣ ਰਾਤ ਨੂੰ ਪਾਉਣਾ ਹੁੰਦਾ ਤੇ ਫਿਰ ਇਹਦੇ ਵਿੱਚ ਪੈ ਜਾਂਦਾ ਵੀਰਾ। ਇੱਧਰ ਸਾਡਾ ਸੁੱਖੂ ਪਿਆ ਵਾ। ਹਾਂ ਵੀ ਸੁੱਖੂ ਰਾਮਾ, ਕਿਵੇਂ ਆ ਫਿਰ? ਹਾਂ, ਕਿਵੇਂ? ਰੱਬ ਵਰਗੇ ਸਾਡੇ ਪਰਿਵਾਰ ਦੇ ਮੈਂਬਰ ਨੇ। ਇਹ ਜਿੰਨੇ ਮੰਜੇ ਲੱਗੇ ਤੁਹਾਨੂੰ ਦਿਖਾਈ ਦਿੰਦੇ ਆ, ਇਹ ਜਿੰਨੇ ਵੀ ਥੱਲੇ ਸੇਵਾਦਾਰ ਨੇ ਜਿਹੜੇ, ਜਾਂ ਜਿਹੜੇ ਵੀਰ ਠੀਕ ਹੋ ਗਏ ਹੁਣ ਸੇਵਾ ਕਰਾ ਰਹੇ ਨੇ, ਉਹਨਾਂ ਨੇ ਸਾਰਿਆਂ ਨੇ ਇੱਥੇ ਆ ਕੇ ਪੈ ਜਾਣਾ ਵਾ। ਇੱਧਰ ਵਾਸ਼ਰੂਮ ਨੇ ਸਾਰਿਆਂ ਦੇ ਹਨਾ, ਨਹਾਉਣ ਧੋਣ ਦਾ ਇੰਤਜ਼ਾਮ ਕੀਤਾ ਹੋਇਆ। ਜਿਵੇਂ ਹੁਣ ਬਾਪੂ ਜੀ ਨੇ ਡਾਈਪਰ ਬਦਲਣਾ ਵਾ, ਲੈਟਰਿਨ ਵਿੱਚ ਕਰ ਲਈ ਆ, ਸਿੰਕ ਲੱਗੇ ਹੋਏ ਨੇ ਤੇ ਇੱਧਰ ਸਾਰੀਆਂ ਆ ਟਾਇਲਟਾਂ ਨੇ। ਬੜਾ ਸੋਹਣਾ ਸਾਫ ਸੁਥਰਾ ਹੁਣ ਉੱਪਰ ਇੰਤਜ਼ਾਮ ਹੋ ਗਿਆ ਵਾ ਤੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਇੱਧਰ ਹੁਣ ਜਿਵੇਂ ਆ ਥੱਲੇ ਲਾਇਆ, ਜੇ ਪੈਰਾਂ ਨੂੰ ਗੰਦਗੀ ਲੱਗੀ ਆ ਥੱਲੇ ਨਿਕਲ ਕੇ ਰਹਿ ਜਾਂਦੀ ਆ, ਬਾਹਰ ਨਹੀਂ ਜਾਂਦੀ ਹਨਾ। ਹੁਣ ਇਦਾਂ ਹੀ ਹੁਣ ਜਿਹੜੇ ਜਿਹੜੇ ਵੀਰ ਪ੍ਰਸ਼ਾਦਾ ਛਕ ਕੇ ਸੈਰ ਕਰ ਰਹੇ ਨੇ, ਉਹਨਾਂ ਨੇ ਵੀ ਆ ਕੇ ਹੌਲੀ ਹੌਲੀ ਇੱਥੇ ਪੈਣਾ ਸ਼ੁਰੂ ਕਰ ਦੇਣਾ। ਤੇ ਜਿਹੜੇ ਠੀਕ ਨਹੀਂ ਹੈਗੇ ਉਹ ਤਾਂ, ਬਾਪੂ ਬਹਿ ਜਾ, ਆ ਗਿਆ ਤੇਰੇ ਕੋਲ ਹੀ, ਆ ਗਿਆ, ਆ ਗਿਆ। ਤੇ ਇਹ ਸਾਰੇ ਤੁਸੀਂ ਦੇਖੋਗੇ ਮੰਜੇ ਲੱਗੇ ਹੋਏ ਆ। ਹੁਣ ਅਸੀਂ ਇੱਕੋ ਜਿਹੇ ਬੈੱਡ ਤਿਆਰ ਕਰਵਾਏ ਆ ਸਾਰਿਆਂ ਵਾਸਤੇ, ਪਰ ਉਹ ਹਜੇ ਗੱਦੇ ਨਹੀਂ ਬਣੇ ਉਹਨਾਂ ਦੇ, ਕੰਪਲੀਟ ਨਹੀਂ ਹੋਏ, ਜਿਹਦੇ ਕਰਕੇ ਹਜੇ ਉਹ ਸ਼ਿਫਟ ਨਹੀਂ ਕੀਤੇ ਅਸੀਂ। ਬਾਪੂ ਸਤਿ ਸ੍ਰੀ ਅਕਾਲ, ਠੀਕ ਹੋ ਬਾਪੂ ਜੀ? ਸਿਹਤ ਠੀਕ ਆ? ਜਿਉਂਦੇ ਵਸਦੇ ਰਹੋ। ਹੋਰ ਬਾਪੂ ਤਕੜਾ? ਠੀਕ। ਹਾਂ, ਟੀਕਾ ਲਾਤਾ ਡਾਕਟਰ ਨੇ? ਕੋਈ ਨਾ, ਕਰਾਂਗੇ ਲੋਟ, ਕਰਾਂਗੇ ਲੋਟ। ਸਤਿ ਸ੍ਰੀ ਅਕਾਲ, ਕੀ ਹਾਲ ਨੇ ਮੇਰੇ ਵੀਰ ਦੇ? ਠੀਕ ਆ? ਤੇਰਾ ਕੀ ਨਾਮ ਪੂਰਾ?
ਪੁਨੀਤ ਬੱਸੀ।
ਹਾਂ, ਪੁਨੀਤ ਸਾਹਿਬ, ਪੁਨੀਤ ਬੱਸੀ। ਹੋਰ ਕਿਵੇਂ ਵੀਰੇ, ਠੀਕ ਆ? ਹਾਂਜੀ ਬਾਪੂ ਸਤਿ ਸ੍ਰੀ ਅਕਾਲ, ਕਿਵੇਂ ਆ ਖੇੜੀ ਵਾਲਿਆ?
Ludhiana ਪੇਟੀਆਂ ਵਾਲੀ ਵਾਲੀ।
ਉਹ ਕਮਲਜੀਤ ਬਾਬੇ ਕਿਵੇਂ ਆ?
ਠੀਕ ਹੈ ਬਾਬਾ ਜੀ।
ਠੀਕ ਆ ਪੁੱਤ।
ਹਾਂਜੀ।
ਇੱਧਰ ਵੀ ਜੱਫੀ ਪਾ ਲੈ ਇੱਕ। ਇਹ ਠੀਕ ਆ ਹੁਣ? ਪੈਰ ਠੀਕ ਆ?
ਹਾਂ, ਠੀਕ ਠੀਕ ਹੈ, ਹਾਂ ਵਧੀਆ, ਮਹਾਰਾਜ ਦੀ ਕਿਰਪਾ।
ਚਲੋ ਸ਼ੁਕਰ ਸ਼ੁਕਰ ਆ, ਸ਼ੁਕਰ ਆ ਮਹਾਰਾਜ।
ਨੌ ਆ ਗਿਆ ਵਾ, ਬੜਾ ਸੋਹਣਾ।
ਹਾਂ, ਆ ਚੱਲਣ ਆ ਗਿਆ ਨਾ, ਸੋਹਣਾ ਆ ਗਿਆ ਨਾ।
ਹਾਂ, ਬੜਾ ਵਧੀਆ ਆਇਆ।
ਸ਼ੁਕਰ ਆ ਬਾਪੂ, ਸ਼ੁਕਰ।
ਮੈਨੂੰ ਕਦੋਂ ਘਲਾਉਣਾ?
ਉਹ ਭੇਜਾਂਗੇ।
ਆਨਾ ਹੰਦੂ ਆਨਾ ਮੈਂ ਕਲਾ।
ਹਾਂ, ਸ਼ੁਕਲੇ ਬਾਬੇ ਸਤਿ ਸ੍ਰੀ ਅਕਾਲ।
ਚੰਗਾ ਜੀ।
ਚੰਗਾ, ਕੀ ਹਾਲ ਨੇ ਸ਼ੁਕਲੇ ਵੀਰੇ?
ਹਾਂ।
ਠੀਕ ਆ?
ਠੀਕ ਆ ਹੁਣ।
ਹਾਂ ਗੋਪਾਲ ਬਾਬੇ ਸਤਿ ਸ੍ਰੀ ਅਕਾਲ, ਠੀਕ ਆ ਬਾਪੂ? ਤਕੜਾ?
ਵੀ ਜਾਊਂਗਾ ਕੱਲ ਵੀ ਜਾਊਂਗਾ।
ਹਾਂ ਚੱਲਾਂਗੇ, ਚੱਲਾਂਗੇ, ਸਾਰੇ ਘੁੰਮ ਕੇ ਆਵਾਂਗੇ। ਲੈਣਾ ਦੇ ਦਾਂਗੇ। ਉਹ ਗੁਲਾਬ ਸਿਆਂ ਕਿਵੇਂ ਆ? ਤੇਰਾ ਤਾਂ ਘਰ ਲੱਭ ਗਿਆ ਗੁਲਾਬ ਸਿਆਂ।
ਇਹ ਪੱਪਾ ਪੱਪਾ ਮੇਰੇ।
ਇਹ ਨਾ ਸਾਡੇ ਦੱਤ ਸਾਹਿਬ ਕਹਿ ਕੇ ਗਏ ਮੈਨੂੰ ਵੀ ਇਹਦੀ ਗੁਲਾਬ ਕਹਿ ਕੇ ਆਵਾਜ਼ ਮਾਰੋ, ਦੇਖੀਏ ਵੀ ਇਹ ਬੋਲਦਾ ਕਿ ਨਹੀਂ ਬੋਲਦਾ। ਇਹਨੇ ਆਪਣਾ ਨਾਮ ਸਾਨੂੰ ਗਲਤ ਦੱਸਿਆ ਸੀ ਵੀਰੇ ਨੇ। ਇਹਦਾ ਨਾਂ ਅਸਲੀ ਗੁਲਾਬ ਸਿੰਘ ਹੈ।
ਆਜੋ ਭਾਈ ਆਜੋ।
ਇਹਦਾ ਪਰਿਵਾਰ ਲੱਭ ਗਿਆ। ਕਿੱਥੋਂ ਦਾ ਰਹਿਣ ਵਾਲਾ ਦੱਸ? ਜਮਨਾ ਨਗਰ ਜਗਾਧਰੀ ਦਾ, ਹਰਿਆਣੇ ਦਾ ਰਹਿਣ ਵਾਲਾ ਪਰਿਵਾਰ ਆ। ਤੇ ਉਹ ਆ ਰਿਹਾ ਲੈਣ ਹੁਣ?
ਆਉਣ ਦੀ ਬਾਰੀ ਨਹੀਂ ਹਜੇ ਗੱਲ ਕੀਤੀ।
ਵੈਸੇ ਜੋ ਜੋ ਚੀਜ਼ਾਂ ਇਹਨੇ ਦੱਸੀਆਂ ਨਾ, ਉਹ ਜਗਾਧਰੀ ਔਰ ਉਧਰ ਦੀ ਮੈਚ ਕਰਦੀਆਂ।
ਵਾਹਿਗੁਰੂ ਕਿਰਪਾ ਕਰੇ ਇਹਦਾ ਪਰਿਵਾਰ ਆਵੇ ਮਿਲਣ। ਬਹੁਤ ਸਾਰੇ ਪਰਿਵਾਰਾਂ ਤੱਕਰ ਸਾਡੀ ਹੁਣ ਤੱਕ ਅਪਰੋਚ ਹੋ ਚੁੱਕੀ ਹੈ। 5000 ਦੇ ਕਰੀਬ ਬੰਦੇ ਘਰਾਂ ਨੂੰ ਜਾ ਚੁੱਕੇ ਆ। ਇਹੀ ਕੋਸ਼ਿਸ਼ ਆ ਸਾਡੀ ਵੀ ਇਹ ਸਾਰੇ ਬੰਦੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚਣ, ਜਿਨ੍ਹਾਂ ਦਾ ਪਤਾ ਹੀ ਨਹੀਂ ਉਹ ਕੌਣ ਨੇ, ਹਨਾ। ਜਿਵੇਂ ਸਾਡੇ ਕੋਲੇ 50% ਬੰਦੇ ਤਾਂ ਹੈਗੇ ਨੇ ਜਿਨ੍ਹਾਂ ਦਾ ਪਤਾ ਉਹ ਕੌਣ ਨੇ, ਤੇ 15 10-15% ਇਹੋ ਜਿਹੇ ਵੀ ਜਿਨ੍ਹਾਂ ਦਾ ਪਤਾ ਵਾ ਪਰ ਕੋਈ ਆ ਨਹੀਂ ਰਿਹਾ। ਪਰ ਬਾਕੀ 35-40% ਇਦਾਂ ਦੇ ਬੰਦੇ ਨੇ ਜਿਨ੍ਹਾਂ ਦਾ ਪਤਾ ਹੀ ਨਹੀਂ ਗਾ ਉਹ ਕੌਣ ਨੇ। ਹਾਂ ਵੀਰੇ ਰਵੀ ਕਿਵੇਂ ਪ੍ਰਧਾਨ, ਹੱਥ ਕਿਵੇਂ ਖੋਲਦਾ ਹੱਥ ਹੁਣ? ਰਵੀ ਦਾ ਪ੍ਰਧਾਨ ਦਾ ਹੱਥ ਜਿਹੜਾ ਜਮਾ ਨਹੀਂ ਸੀ ਖੁੱਲਦਾ, ਦੇਖੋ ਹੁਣ ਪੂਰਾ ਖੁੱਲਣ ਲੱਗ ਗਿਆ ਹੱਥ ਨਾ। ਅਜੇ ਵੀ ਪ੍ਰੈਕਟਿਸ ਚੱਲਦੀ ਹੈ ਵੀਰੇ ਦੀ, ਤੇ ਆਹ ਹੱਥ ਵੀ ਜਮਾ ਸਿੱਧਾ ਹੋ ਜਾਂਦਾ ਹੁਣ। ਤੇ ਰਵੀ ਕਾਲਜ ਦਾ ਪ੍ਰਧਾਨ ਰਿਹਾ ਹੈ ਨਾ ਕਿਸੇ ਟਾਈਮ, ਤੇ ਕੀ ਹਾਲਤ ਸੀ ਜਦੋਂ ਲੈ ਕੇ ਆਏ ਸੀ। ਜਸਪਾਲ ਸਿੰਘ ਜੀ ਸਤਿ ਸ੍ਰੀ ਅਕਾਲ। ਬਾਪੂ ਜੀ ਆ ਗਿਆ ਮੈਂ ਉੱਥੇ ਹੀ ਆ ਗਿਆ, ਆ ਗਿਆ, ਆ ਗਿਆ। ਬਾਪੂ ਜੀ ਸਤਿ ਸ੍ਰੀ ਅਕਾਲ। ਜੋਗਿੰਦਰ ਬਾਬੇ ਠੀਕ ਹੋ? ਹਾਂ ਵੀ ਵੀਰੇ ਕਿਵੇਂ ਆ, ਕੀ ਹਾਲ ਨੇ? ਹਾਂ ਸਤਿ ਸ੍ਰੀ ਅਕਾਲ, ਕੀ ਹਾਲ ਨੇ ਵੀਰੇ? ਇਹ ਬਾਈ ਨੂੰ ਲੱਕੀ ਦੇ ਪਿੰਡੋਂ ਹੀ ਲੈ ਕੇ ਆਏ ਸੀ ਕੋਟਕਪੂਰੇ ਤੋਂ, ਉੱਥੇ ਅੰਮ੍ਰਿਤਧਾਰੇ ਦੀਆਂ ਗੋਲੀਆਂ ਵੇਚਦਾ ਹੁੰਦਾ ਸੀ ਨਾ। ਬਾਪੂ ਸਤਿ ਸ੍ਰੀ ਅਕਾਲ, ਕੀ ਹਾਲ ਨੇ? ਠੀਕ ਹੈ? ਛੱਤੀਸਗੜ੍ਹੀਆ ਤਕੜੇ ਬਾਪੂ? ਉਹ ਵੀਰੇ ਠੀਕ ਆ ਬਈ, ਸ਼ਕੂਰ ਵਾਲਿਆ ਠੀਕ ਹੈ। ਇਹਦਾ ਵੀਰੇ ਦਾ ਸਿਰ ਦੇਖੋ ਅੱਧਾ ਹੈ ਹੀ ਨਹੀਂਗਾ ਹਨਾ, ਤੇ ਬਸ ਕਈ ਵਾਰੀ ਹਾਲਾਤ ਇਦਾਂ ਦੇ ਬਣ ਜਾਂਦੇ। ਸਤਿ ਸ੍ਰੀ ਅਕਾਲ ਬਾਈ, ਕਿੱਦਾਂ ਠੀਕ ਹੈ? ਤੁਰਿਆ ਫਿਰਦਾ ਹੁਣ ਤੂੰ? ਕੀ ਹਾਲ ਨੇ ਵੀਰੇ? ਸਤਿ ਸ੍ਰੀ ਅਕਾਲ। ਠੀਕ ਹੈ? ਹੱਥ ਮਿਲਾ। ਹਾਂ ਹਾਂ ਭੇਜ ਦੇਣਾ। ਕੀ ਹਾਲ ਨੇ ਵੀਰੇ? ਸਤਿ ਸ੍ਰੀ ਅਕਾਲ। ਠੀਕ ਆ? ਹੁਣ ਤਾਂ ਨਹੀਂ ਲੜਦਾ ਕਿਸੇ ਨਾਲ ਤੂੰ? ਬੰਟੀ ਕਿਵੇਂ ਵੀਰੇ, ਠੀਕ ਆ? ਉਹ ਠੀਕ ਆ। ਸ਼ੇਰਗੜੀਆ ਕਿਵੇਂ ਆ? ਸੰਨੀ ਖੰਨੇ ਵਾਲਿਆ ਭੇਜ ਦੇਣਾ, ਭੇਜ ਦੇਣਾ।
ਭੇਜ ਦਿਓ ਜੀ ਖੰਨੇ ਵਾਲੇ।
ਬਾਪੂ ਸਤਿ ਸ੍ਰੀ ਅਕਾਲ, ਕੀ ਹਾਲ ਨੇ? ਨਰੈਣ ਸਿਆਂ ਤਕੜਾ, ਬਘੇਲ ਸਿਆਂ ਤਕੜਾ ਬਈ। ਬਾਪੂ ਸਤਿ ਸ੍ਰੀ ਅਕਾਲ, ਤਕੜਾ ਬਾਪੂ?
ਇਹ ਇੱਕ ਗੋਲੀ।
ਉਹ ਬਾਪੂ ਨੂੰ ਤਾਂ ਸੁੱਤੇ ਪਏ ਆ ਹਨਾ। ਤੇ ਹੋਰ ਬਾਈ ਹਰਬੰਸ ਠੀਕ ਆ? ਸਿਹਤ ਠੀਕ ਆ? ਹੋਰ ਬਾਪੂ ਜੀ ਠੀਕ ਹੋ, ਤਕੜੇ ਹੋ? ਓ ਬਾਬਾ ਜੀ ਕੀ ਹਾਲ ਨੇ? ਠੀਕ ਹੋ?
ਠੀਕ ਹੈ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚ ਜਿਉਂਦੇ ਰਹੋ। ਤੁਹਾਡੀਆਂ ਦੁਆਵਾਂ ਬਾਪੂ, ਤੁਹਾਡੀਆਂ ਦੁਆਵਾਂ। ਬਾਪੂ ਸਤਿ ਸ੍ਰੀ ਅਕਾਲ, ਠੀਕ ਹੋ? ਹਾਂ ਬਈ ਕਿਵੇਂ ਆ, ਠੀਕ ਆ? ਰਲਦੂ ਬਾਬੇ ਕੀ ਹਾਲ ਨੇ ਵੀਰੇ? ਠੀਕ ਆ? ਠੀਕ ਆ ਤੇਰੀ ਸਤਪਾਲ ਸਿਹਤ ਠੀਕ ਆ ਤੇਰੀ? ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਨੇ ਬਾਈ? ਸਿਹਤਾਂ ਠੀਕ ਆ?
ਠੀਕ ਹੈ ਜੀ।
ਹਾਂ ਬਾਈ ਠੀਕ ਆ ਸਿਹਤ?
ਸਹੀ ਆ ਧੋਖਾ।
ਕੀ ਹੋ ਗਿਆ? ਕੋਈ ਨਾ, ਆਪਾਂ ਡਾਕਟਰ ਨਾਲ ਗੱਲ ਕਰ ਲੈਂਦੇ ਸਵੇਰੇ, ਠੀਕ ਆ? ਡਾਕਟਰ ਨਾਲ ਗੱਲ ਕਰ ਲੈਂਦੇ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਨੇ ਵੀਰੇ? ਠੀਕ ਆ? ਹੁਣ ਠੀਕ ਆ ਸਿੱਧਾ? ਜਾਣਾ ਪਿੰਡ ਨੂੰ ਗੇੜਾ ਕੱਢਣ? ਸੇਵਾ ਕਰਾਇਆ ਕਰ ਯਾਰ। ਹਾਂਜੀ ਪ੍ਰੋਫੈਸਰ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਹੋ ਬਾਪੂ? ਸਤਿ ਸ੍ਰੀ ਅਕਾਲ।
ਬਾਬੂ ਜੀ, ਆਪਾਂ ਛੁੱਟੀ ਲੈਣੀ।
ਕਿਵੇਂ ਬਾਈ? ਸਤਿ ਸ੍ਰੀ ਅਕਾਲ ਗੋਲਡੀ। ਛੁੱਟੀ ਲੈਣੀ ਹੈ? ਦੇ ਦਾਂਗੇ ਬਾਪੂ, ਬਹਿ ਜਾ।
ਮੇਰੇ ਇੱਕੋ ਗੁੜੀਆ ਜੀ, ਗੁਜਰਾਤ ਰਹਿੰਦੀ ਆ।
ਗੁਜਰਾਤ ਰਹਿੰਦੀ ਕੁੜੀ?
ਉਹਨਾਂ ਦੇ ਪੇਪਰ ਨਿਆਣਿਆਂ ਦੇ ਪੈਂਦੇ ਲੇਟ।
ਕੋਈ ਨਾ।
ਅਪ੍ਰੈਲ ਤੋਂ ਉਹਨਾਂ ਨਾਲ ਫੋਨ ਕਰਾ ਦਿਓ ਨਾਲੇ।
ਕੋਈ ਨਾ, ਕਰਾ ਦਾਂਗੇ ਬਾਪੂ, ਬਹਿ ਜਾਓ। ਲਾਲੀ ਕਿਵੇਂ ਵੀਰੇ? ਠੀਕ ਆ? ਨਾ ਨਾ। ਉਹ ਕਿਵੇਂ ਮਨਪ੍ਰੀਤ? ਹਾਂ ਬਿਲਕੁਲ। ਇਹ ਬਾਈ ਗੁੰਗਾ ਬੋਲਾ ਨਾ ਬੋਲ ਸਕਦਾ ਸੁਣ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਕੀ ਹਾਲ ਨੇ ਵੀਰੇ?
ਠੀਕ ਆ ਅੰਕਲ ਜੀ, ਭੇਜ ਘਰ ਨੂੰ ਮੈਂ ਭੇਜ ਦਿਓ ਮੈਨੂੰ ਘਰ ਮੈਂ।
ਹਾਂ, ਭੇਜ ਦੇਣਾ, ਭੇਜ ਦੇਣਾ, ਭੇਜ ਦੇਣਾ, ਭੇਜ ਦੇਣਾ। ਏਦਾਂ ਬਹੁਤ ਵੀਰ ਜਿਹੜੇ ਕਹਿੰਦੇ ਰਹਿੰਦੇ ਘਰੇ ਜਾਣਾ, ਹੁਣ ਸਾਨੂੰ ਪਤਾ ਹੈ ਵਿਚਾਰੇ ਘਰੇ ਕਿੱਥੇ ਜਾਣਾ, ਕੋਈ ਹੈ ਹੀ ਨਹੀਂ। ਕਿਵੇਂ ਗੁਰਪ੍ਰੀਤ, ਠੀਕ ਆ? ਸਿਧਾਣੇ ਵਾਲਿਆ ਧਰਮਿੰਦਰਾ ਕਿਵੇਂ ਆ? ਧਰਮਿੰਦਰ ਉੱਠ ਕੇ, ਜ਼ੋਰ ਲਗਾ ਕੇ, ਜ਼ੋਰ ਲਗਾ ਕੇ। ਕਿੱਦਾਂ ਠੀਕ ਆ ਧਰਮਿੰਦਰ? ਠੀਕ ਆ? ਹਾਂ ਵੀ ਬੋਕ ਕਿਵੇਂ ਆ? ਕੀ ਹਾਲ ਨੇ? ਸਿਹਤ ਠੀਕ ਆ ਸ਼ੋਕ? ਓ ਵਾਹ ਬਈ ਵਾਹ। ਆਜ਼ਾਦ ਬਾਬੇ ਠੀਕ ਆ? ਬਾਪੂ ਸਤਿ ਸ੍ਰੀ ਅਕਾਲ। ਠੀਕ ਹੋ? ਜਿਉਂਦੇ ਵਾਸਤੇ। ਇਹ ਜਿਵੇਂ ਸਾਡੇ ਬੱਚੇ ਨੇ ਜੀ, ਇਹ ਡਿੱਗ ਪੈਂਦਾ ਥੱਲੇ, ਇਹਦੀ ਪ੍ਰੋਬਲਮ ਆ, ਬਾਰ-ਬਾਰ ਥੱਲੇ ਡਿੱਗ ਪੈਂਦਾ ਹੈ। ਇਹ ਫਿਰ ਅਸੀਂ ਆਹ ਬਣਾਇਆ ਵਾ ਬੈੱਡ, ਇਹਦੇ ਜੰਗਲੇ ਉੱਚੇ ਕਰਤੇ ਥੋੜੇ ਜਿਹੇ, ਤੇ ਜੇ ਹੁਣ ਰਾਤ ਨੂੰ ਪਾਉਣਾ ਹੁੰਦਾ ਤੇ ਫਿਰ ਇਹਦੇ ਵਿੱਚ ਪੈ ਜਾਂਦਾ ਵੀਰਾ ਇਹ। ਤੇ ਇੱਧਰ ਹਾਂਜੀ ਬੂਟੇ ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਨੇ? ਹਾਂ ਬਈ ਕਿਵੇਂ ਆ ਅਮਰਜੋਤ, ਠੀਕ ਆ? ਬਾਪੂ ਸਤਿ ਸ੍ਰੀ ਅਕਾਲ, ਕਿਵੇਂ ਆ ਗੁਰਦੇਵ ਸਿੰਘ, ਸਿਹਤ ਠੀਕ ਆ?
ਸਤਨਾਮ ਸਿੰਘ ਜੀ।
ਹੈ?
ਮੈਂ ਨਾਂ ਪੁੱਛ ਦਿੰਦਾ ਤੁਹਾਨੂੰ।
ਉਹ ਹਾਂ, ਸਤਨਾਮ ਸਿੰਘ।
ਸਤਨਾਮ ਸਿੰਘ। ਹੋਰ ਠੀਕ ਆ ਜੀ।
ਹਾਂ ਬਾਪੂ ਜੀ ਸਤਿ ਸ੍ਰੀ ਅਕਾਲ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਠੀਕ ਹੋ ਬਾਪੂ ਜੀ?
ਠੀਕ ਆ ਬਾਬਾ ਜੀ।
ਸਿਹਤ ਠੀਕ ਆ?
ਹਾਂ, ਕਿਹੜਾ ਬਾਬਾ, ਕੌਣ ਸਾਹਿਬ ਆ?
ਮੈਂ ਤੇਰਾ ਪੁੱਤ ਬਾਪੂ ਗੁਰਪ੍ਰੀਤ, ਤੇਰਾ ਪੁੱਤ ਗੁਰਪ੍ਰੀਤ।
ਹਾਂ, ਕਿੱਥੋਂ ਦੇ?
ਇੱਥੋਂ ਹੀ ਆ।
ਅੱਛਾ ਜੀ, ਅੱਛਾ।
ਹਾਂ
ਬਾਬਾ ਠੀਕ ਆ।
ਐ ਜੀ, ਇਹ ਸਾਡੇ ਪਰਿਵਾਰ ਦੇ ਉਹ ਸਾਰੇ ਮੈਂਬਰ ਨੇ ਜਿਨ੍ਹਾਂ ਨਾਲ ਤੁਹਾਨੂੰ ਮਿਲਾਇਆ। ਇਹ ਕੁਛ ਕੁ ਮੈਂਬਰ ਨੇ ਜਿਹੜੇ ਹਜੇ ਸੈਰ ਕਰੀ ਜਾਂਦੇ ਨੇ ਹੌਲੀ ਹੌਲੀ, ਜਿਵੇਂ ਜਿਵੇਂ ਇਹਨਾਂ ਨੂੰ ਨੀਂਦ ਆਉਣੀ ਇਹਨਾਂ ਨੇ ਵੀ ਟਿਕ ਜਾਣਾ ਵਾ। ਇਹ ਤੀਜੀ ਮੰਜ਼ਿਲ ਆ ਸਾਡੇ, ਤੀਜੀ ਮੰਜ਼ਿਲ ਤੇ ਵੀ ਹੁਣ ਮੰਜੇ ਸਾਰੇ ਬੈੱਡ ਜਿਹੜੇ ਹੈਗੇ ਆ ਉਹ ਲੱਗ ਗਏ ਆ। ਇੱਥੇ ਵੀ ਇੱਕ ਬੰਦਾ ਸਿਕਿਉਰਿਟੀ ਵਾਲਾ ਹਰ ਟਾਈਮ ਹਾਜ਼ਰ ਰਹਿੰਦਾ। ਹੁਣ ਥੱਲਿਓਂ ਕਰੀਬ ਅੱਧੇ ਕੁ ਬੰਦੇ ਇੱਥੇ ਉੱਪਰ ਸ਼ਿਫਟ ਕਰ ਦੇਣੇ ਆ ਅਸੀਂ। ਹੁਣ ਇੱਥੇ ਹਜੇ 50-60 ਕੁ ਬੰਦੇ ਹੀ ਸੌਂਦੇ ਆ। ਬਾਕੀ ਜਿਹੜੇ ਹੁਣ ਥੱਲੇ ਬੰਦੇ ਤੁਸੀਂ ਦੇਖੇ ਆ ਸਾਰੇ, ਉਹ ਹੁਣ ਹੌਲੀ ਹੌਲੀ ਕਰਕੇ ਅਸੀਂ ਉੱਪਰ ਸ਼ਿਫਟ ਕਰ ਰਹੇ ਆ। ਦੋ ਹਿੱਸਿਆਂ 'ਚ ਵੰਡ ਦੇਣਾ ਸਾਰੇ ਮੈਂਬਰਾਂ ਨੂੰ, ਫਿਰ ਥੋੜਾ ਜਿਹਾ ਥੱਲੇ ਵੀ ਜਿਹੜਾ ਰਸ਼ ਘੱਟ ਜਾਊਗਾ, ਕਿਉਂਕਿ ਇਹ ਫਲੋਰ ਹੁਣੇ ਤਿਆਰ ਹੋਇਆ ਹਜੇ 5-7 ਦਿਨ, 10 ਦਿਨ ਪਹਿਲਾਂ ਹੀ, ਤੇ ਇਹਦੇ ਨਾਲ ਫਿਰ ਥੋੜਾ ਸੌਖਾ ਹੋ ਜਾਊਗਾ। ਇਹ ਤੀਜੀ ਮੰਜ਼ਿਲ ਆ, ਇਸ ਤੋਂ ਬਾਅਦ ਚੌਥੀ ਮੰਜ਼ਿਲ ਤੇ ਪੰਜਵੀਂ। ਹੁਣ ਚੌਥੀ ਮੰਜ਼ਿਲ ਆ ਜਿਹੜੀ ਉਹ ਤਿਆਰ ਹੋਈ ਜਾਂਦੀ ਆ, ਤੇ ਪੰਜਵੀਂ ਮੰਜ਼ਿਲ ਆ ਜਿਹੜੀ ਉਹਦਾ ਵੀ ਕੰਮ ਚੱਲੀ ਜਾਂਦਾ ਵਾ। ਤੇ ਅੱਜ ਤੁਹਾਡੇ ਨਾਲ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਅਰਦਾਸ ਕਰਿਓ ਸਾਰੇ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸਾਰੇ ਮੈਂਬਰ ਤੰਦਰੁਸਤ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।